ਨਜ਼ਦੀਕੀ ਪਿੰਡ ਟੋਡਰਪੁਰ ਵਿਖੇ ਇੱਕ ਦੁੱਧ ਉਤਪਾਦਕ ਕਿਸਾਨ ਦੇ ਬਾੜੇ ਨੂੰ ਬਿਜਲੀ ਸਰਕਟ ਕਾਰਨ ਅੱਗ ਲੱਗ ਜਾਣ ਤੇ ਤਿੰਨ ਮੱਝਾਂ ਸੜ ਕੇ ਮਰ ਗਈਆਂ ਹਨ, ਜਦਕਿ ਅੱਧੀ ਦਰਜਨ ਮੱਝਾਂ ਤੇ ਇੱਕ ਦੁਧਾਰੂ ਗਾਂ ਅੱਗ ਦੇ ਸੇਕ ਕਾਰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ ਹਨ। ਬਾੜੇ ਨੂੰ ਅੱਗ ਲੱਗਣ ਤੋਂ ਬਾਅਦ ਇਹਨਾਂ ਪਸ਼ੂਆਂ ਦੇ ਬਚਾਓ ਕਾਰਜ ਵਿੱਚ ਜੁਟੇ ਇਸ ਪੀੜਤ ਕਿਸਾਨ ਦੇ ਪੁੱਤਰ ਦੀ ਗਰਦਨ ਅਤੇ ਪੈਰਾਂ ਤੇ ਵੀ ਭਿਆਨਕ ਅੱਗ ਦਾ ਸੇਕ ਲੱਗ ਜਾਣ ਕਾਰਨ ਗੰਭੀਰ ਜ਼ਖਮ ਆਏ ਹਨ। ਪੀੜਤ ਕਿਸਾਨ ਰਣਜੀਤ ਸਿੰਘ ਨੇ ਦੱਸਿਆ ਹੈ ਕਿ ਸਵੇਰੇ 11:30 ਵਜੇ ਬਿਜਲੀ ਸਰਕਟ ਕਾਰਨ ਬਾੜੇ ਨੂੰ ਅੱਗ ਪੈ ਜਾਣ ਕਾਰਨ 14 ਤੋਂ 15 ਮੱਝਾਂ ਤੇ ਹੋਰ ਪਸ਼ੂ ਅੱਗ ਦੀ ਲਪੇਟ ਵਿੱਚ ਆ ਗਏ, ਜਿਨ੍ਹਾਂ ਵਿੱਚੋਂ ਮੋਹਰਾ ਨਸਲ ਦੀਆਂ ਤਿੰਨ ਮੱਝਾਂ ਜਿਉਂਦੀਆਂ ਸੜ ਕੇ ਮਰ ਗਈਆਂ ਹਨ। ਉਹਨਾਂ ਨੇ ਦੱਸਿਆ ਹੈ ਕਿ ਉਸ ਦਾ 7.5 ਲੱਖ ਰੁਪਏ ਤੋਂ ਵੱਧ ਨੁਕਸਾਨ ਹੋ ਚੁੱਕਿਆ ਹੈ, ਪਰ ਇਸ ਘਟਨਾ ਵਿੱਚ ਅੱਗ ਨਾਲ ਜ਼ਖਮੀ ਹੋਏ ਇਲਾਜ ਅਧੀਨ ਪਸ਼ੂਆਂ ਦੇ ਲੰਬਾ ਸਮਾਂ ਦੁੱਧ ਨਹੀਂ ਦੇਣਾ, ਜਿਸ ਤੋਂ ਹੋਣ ਵਾਲਾ ਆਰਥਿਕ ਨੁਕਸਾਨ ਵੱਖਰਾ ਹੈ। ਉਸ ਨੇ ਸਰਕਾਰ ਤੋਂ ਇਸ ਨੁਕਸਾਨ ਦੀ ਭਰਪਾਈ ਦੀ ਮੰਗ ਕਰਦਿਆਂ ਦੋਸ਼ ਲਗਾਇਆ ਹੈ ਕਿ ਬਿਜਲੀ ਬੋਰਡ ਦੀ ਅਣਗਹਿਲੀ ਕਾਰਨ ਢਿੱਲੀਆਂ ਤਾਰਾਂ ਕਾਰਨ ਇਹ ਹਾਦਸਾ ਵਾਪਰਿਆ ਹੈ। ਕਈ ਵਾਰ ਮਹਿਕਮੇ ਨੂੰ ਤਾਰਾਂ ਦੀ ਸਥਿਤੀ ਠੀਕ ਕਰਨ ਸੰਬੰਧੀ ਕਹਿਣ ਤੇ ਵੀ ਕੋਈ ਸੁਣਵਾਈ ਨਹੀਂ ਹੋਈ। ਅੱਗ ਵਿੱਚ ਘਿਰਿਆ ਇਹਨਾਂ ਮੱਝਾਂ ਨੂੰ ਬਚਾਉਣ ਲਈ ਜੁਟੇ ਉਸਦੇ ਨੌਜਵਾਨ ਪੁੱਤਰ ਇੰਦਰਜੀਤ ਸਿੰਘ ਨੇ ਦੱਸਿਆ ਹੈ ਕਿ ਅੱਗ ਲੱਗਣ ਕਾਰਨ ਮਰੀਆਂ ਮੱਝਾਂ ਦੇ ਗਲਾਂ ਵਿੱਚ ਪਾਏ ਹੋਏ ਸੰਗਲ ਇੰਨੇ ਗਰਮ ਹੋ ਗਏ ਸੀ ਕਿ ਖੋਲ੍ਹਣ ਵਿੱਚ ਮੁਸ਼ਕਲ ਆ ਰਹੀ ਸੀ। ਇਹਨਾਂ ਨੂੰ ਬਚਾਉਣ ਸਮੇਂ ਬਾੜੇ ਦੀ ਛੱਤ 'ਚੋਂ ਅੱਗ ਦੇ ਭਾਂਬੜਾਂ ਨਾਲ ਜਲ ਰਿਹਾ ਸਰਕਟਾ ਉੱਥੇ ਗਿਰ ਗਿਆ, ਜਿਸ ਕਾਰਨ ਉਸਦੇ ਪੈਰਾਂ ਤੇ ਗਰਦਨ ਤੇ ਅੱਗ ਕਾਰਨ ਜ਼ਖਮ ਹੋ ਗਏ। ਇਸ ਮਾਮਲੇ ਵਿੱਚ ਇੱਕ ਗਾਂ ਤੇ ਉਹਨਾਂ ਦਾ ਪਾਲਤੂ ਕੁੱਤਾ ਵੀ ਅੱਗ ਨਾਲ ਪੂਰੀ ਤਰ੍ਹਾਂ ਝੁਲਸ ਗਏ ਹਨ। ਬਿਜਲੀ ਬੋਰਡ ਦੇ ਜੇਈ ਯਾਦਵਿੰਦਰ ਸਿੰਘ ਨੇ ਦੱਸਿਆ ਹੈ ਕਿ ਇਹ ਨਿਸ਼ਚਿਤ ਨਹੀਂ ਹੈ ਕਿ ਇਹ ਅੱਗ ਸ਼ਾਰਟ ਸਰਕਟ ਨਾਲ ਹੀ ਲੱਗੀ ਹੈ ਤੇ ਸਤੰਬਰ 2022 ਤੋਂ ਲੈ ਕੇ ਅੱਜ ਤੱਕ ਪੀੜਤ ਨੇ ਕੋਈ ਵੀ ਲਿਖਤ ਸ਼ਿਕਾਇਤ ਨਹੀਂ ਕੀਤੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ ਦੀ ਹੈ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਪਿੰਡ ਮੇਰਾ ਟੋਡਰਪੁਰ ਹੈ, ਤਹਿਸੀਲ samrala ਪੈਂਦੀ ਆ। ਇਹ 11 ਕੁ ਵਜੇ ਜੀ ਤਾਰਾਂ ਸਰਕਟ ਹੋ ਗਿਆ ਜੀ, ਸ਼ੋਰਟ ਹੋ ਗਿਆ ਜੀ। ਤਾਰਾਂ ਢਿੱਲੀਆਂ ਦੇਖ ਲਓ, ਤੁਹਾਡੇ ਸਾਹਮਣੇ ਹੈ ਜੀ। ਇਹ ਢਿੱਲੀਆਂ ਸਰਕਟ ਹੋਇਆ, ਅੱਗ ਪੈ ਗਈ ਜੀ। ਸਾਡੇ ਇੱਥੇ ਡੰਗਰ ਬੰਨੇ ਤੇ 14-15 ਅਤੇ ਅਸੀਂ ਜਿੰਨੇ ਸਾਡੇ ਤੋਂ ਕੋਸ਼ਿਸ਼ ਹੋਈ ਨਿਕਲੇ ਕੱਢ ਸਕੇ, ਤਿੰਨ ਚਾਰ ਜਿਹੜੀ ਮਰ ਗਈ ਜੀ, ਜਲ ਗਈਆਂ।
ਵਿੱਚ ਝੁਲਸ ਗਈਆਂ ਅੱਗ ਦੇ?
ਮੈਂ ਵਿੱਚੇ ਵਿੱਚੇ ਜੁੜ ਗਈਆਂ ਜੀ, ਝੋਟੀਆਂ ਸੀਗੀਆਂ ਜੀ ਉਹ।
ਤੇ ਕਿਹੜੀ ਨਸਲ ਦੀਆਂ?
ਕੰਮ ਕੀ ਕਰਦੇ ਹੋ ਤੁਸੀਂ?
ਮੋਹਰਾ ਮੋਹਰਾ ਪਿਓਰ ਮੋਹਰਾ ਨਸਲ ਦੀਆਂ ਝੋਟੀਆਂ ਸਾਡੀਆਂ ਉਹ ਜੀ।
ਦੁੱਧ ਵਗੈਰਾ ਹੋਣਾ ਵਾ, ਦੁੱਧ ਪਾਉਂਦੇ ਹੋ, ਗੁਜ਼ਾਰਾ ਵੀ ਘਰ ਦਾ ਹੁੰਦਾ ਹੋਣਾ।
ਦੁੱਧ ਪਾਉਂਦੇ ਡੇਅਰੀ ਜੀ। ਹਾਂਜੀ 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 ਹਾਂਜੀ, ਉਹ ਸਿਰ 'ਤੇ ਹੀ ਗੁਜ਼ਾਰਾ ਚੱਲਦਾ ਸੀਗਾ ਜੀ, ਤੁਹਾਡੇ ਸਾਹਮਣੇ ਹੀ ਆ ਫਿਰ ਹੁਣ।
ਲੋਨ ਵੀ ਲਿੱਤੇ ਹੋਣੇ ਇਹਨਾਂ ਪਿੱਛੇ, ਝੋਟੀਆਂ ਪਿੱਛੇ?
ਨਹੀਂ, ਝੋਟੀਆਂ ਲੋਨ ਕੋਈ ਨਹੀਂ, ਸਾਡੀ ਘਰ ਦੀਆਂ ਪਾਲੀ ਹੋਈਆਂ ਸੀ, ਲੋਨ ਕੋਈ ਨਹੀਂ ਸੀ, ਪਰ ਅਸੀਂ ਦੁੱਧ ਪਾਉਂਦੇ ਹਾਂ।
ਕਿੰਨੀ ਕੀਮਤ ਦੀਆਂ ਸੀਗੀਆਂ ਜਿਹੜੀਆਂ ਸੜੀਆਂ ਨੇ ਮੱਝਾਂ?
ਉਹ ਤਾਂ ਜੀ ਮੈਨੂੰ 2 ਲੱਖ, 2.25 ਲੱਖ ਰੁਪਏ ਇੱਕ ਝੋਟੀ ਦਿੰਦੇ ਸੀਗੇ ਜੀ, ਕਹਿੰਦੇ ਵੇਚਣੀ ਹੈ ਜੇ। ਪਿਓਰ ਮੋਹਰਾ ਸੀ, ਘਰ ਦੀ ਝੋਟੀ ਪਾਲੀ ਸਾਡੀ, ਉਹ ਨਸਲ ਦੀ ਬਰੀਡ ਸੀ ਸਾਡੇ ਕੋਲ ਉਹ।
ਤੇ ਹੁਣ ਕੀ ਮੰਗ?
ਜਿਹੜਾ ਘਾਟਾ ਹੋਇਆ ਕਿਵੇਂ ਪੂਰਾ ਹੋਊਗਾ ਜਿਹੜਾ?
ਇਹ ਤਾਂ ਜੀ ਹੁਣ ਦੇਖੋ ਅਣਗਹਿਲੀ ਹੈਗੀ ਬਿਜਲੀ ਬੋਰਡ ਦੀ ਹੈ ਜੀ। ਉਹਨਾਂ ਨੂੰ ਕਿਹਾ ਵੀ ਇਹ ਤਾਰਾਂ ਤੁਸੀਂ ਦੇਖ ਲਓ, ਆਪ ਵੀਡੀਓ ਕਰੋ ਉੱਧਰ, ਤਾਰਾਂ ਜਮਾਂ ਢਿੱਲੀਆਂ ਪਈਆਂ ਨੇ ਜੀ। ਇਹ ਆਹ ਮਕਾਨ ਦੇ ਉੱਤੇ ਤਾਰਾਂ ਨਿਕਲ ਰਹੀਆਂ ਨੇ, ਕੋਈ ਸੁਣਦਾ ਹੀ ਨਹੀਂ।
ਕਿੰਨੀ ਕੁ ਵਾਰ ਉਹ ਤੁਸੀਂ ਜਿਹੜੇ ਕਹਿ ਕੇ ਵੀ ਆਏ ਹੋਵੋਗੇ ਉਹਨਾਂ ਨੂੰ?
ਕਿਹਾ ਜੀ, ਹੁਣ ਅੱਜ ਵੀ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਸਾਨੂੰ ਦੱਸਿਆ ਨਹੀਂ ਸੀਗਾ, ਹੁਣ ਦੱਸਦਾ ਵੀ ਹੁਣ ਕਰੋ। ਹੁਣ ਤੋਂ ਬਾਅਦ ਫਿਰ ਵੀ ਕਿਸੇ ਨੇ ਕੁਛ ਨਹੀਂ ਕਰਨਾ ਜੀ ਇਹ।
ਹੁਣ ਕੀ ਮੰਗ?
ਅਣਗਹਿਲੀ ਹੈ ਜਿਹੜੀ ਉਹ ਬਿਜਲੀ ਬੋਰਡ ਦੀ।
ਅਣਗਹਿਲੀ ਆ। ਹਾਂਜੀ।
ਬਿਜਲੀ ਬੋਰਡ ਦੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਜੀ ਸਾਨੂੰ ਸਰਕਾਰ ਜਿਹੜਾ ਸਾਡਾ ਜੋ ਵੀ ਨੁਕਸਾਨ ਹੈ ਜੇ ਕਰਦੀ ਕਰੇ, ਭਰਵਾਈ ਕਰ ਦੇਵੇ ਸਾਡੀ ਜੀ। ਅਸੀਂ ਫੇਰ ਦੁੱਧ ਪਾਉਣ ਲੱਗ ਜਾਂਗੇ। ਮੈਂ ਹੁਣ ਡੰਗਰ ਮਹਿੰਗੇ, ਜੇ ਕੋਈ ਲੈ ਲਈਏ, ਨਹੀਂ ਲੈ ਸਕਦੇ।
ਅੰਦਰ ਵੀ ਨੁਕਸਾਨ ਆ ਜੀ ਡੰਗਰਾਂ ਦਾ।
ਜਿਹੜੀਆਂ ਮੱਝਾਂ
ਬਾਕੀ ਕਿੰਨੀਆਂ ਕੁ ਝੁਲਸੀਆਂ ਗਈਆਂ ਨੇ ਜਿਹੜੀਆਂ?
ਝੁਲਸੀਆਂ ਦੇਖ ਲਓ ਜੀ, ਅੰਦਰ ਖੜੀਆਂ ਨੇ, ਤਿੰਨ ਚਾਰ ਤਾਂ ਹੈਗੀਆਂ ਨੇ ਜੀ ਉਹ ਝੁਲਸੀਆਂ ਹੋਈਆਂ ਜਿਹੜੀਆਂ ਜ਼ਿਆਦਾ ਕੰਡੀਸ਼ਨ ਖਰਾਬ ਹੈ।
ਉਹ ਬਿਲਕੁਲ ਠੀਕ ਹੋਣਗੀਆਂ, ਦੁੱਧ ਦੇਣਗੀਆਂ ਲੱਗਦਾ ਤੁਹਾਨੂੰ?
ਦੇਖੋ ਬਾਅਦ ਦੀ ਗੱਲ ਹੈ ਜੀ, ਉਹ ਕੀ ਰਿਕਵਰ ਕਰਦੀਆਂ ਨੇ, ਉਹ ਬਾਅਦ ਦੀ ਗੱਲ ਆ।
ਹੁਣ ਨੁਕਸਾਨ ਆ ਜਿਹੜਾ ਜਾਣੀ ਕਿ ਬਹੁਤ ਵੱਡਾ।
ਉਹ ਨੁਕਸਾਨ ਬਹੁਤ ਹੈ ਜੀ। ਹਾਂਜੀ ਹਾਂਜੀ।
ਆਹ ਮੁੰਡੇ ਦੇ ਵੀ ਸੇਕ ਲੱਗ।
ਜੀ।
ਹਾਂਜੀ,
ਮੇਰਾ ਨਾਮ ਬਲਜਿੰਦਰ ਸਿੰਘ ਆ ਜੀ, ਮੇਰਾ ਪਿੰਡ ਟੋਡਰਪੁਰ ਆ। ਮੈਂ ਵੇਰਕਾ ਡੇਅਰੀ ਦੇ ਵਿੱਚ ਇੱਥੇ ਸੈਕਟਰੀ ਹਾਂ।
ਕੀ ਘਟਨਾ ਵਾਪਰੀ ਹੈ ਜਿਹੜੀ ਇਹਨਾਂ ਦੀ ਵਾਪਰੀ ਹੈ?
ਇਹ ਲਗਭਗ 11:30 ਵਜੇ ਜੀ ਬਿਜਲੀ ਦਾ ਸ਼ਾਰਟ ਸਰਕਟ ਹੋਇਆ ਆ। ਦੇਖਿਆ ਤੁਸੀਂ ਹੈ ਨਾ ਵੀ ਤਾਰਾਂ ਬਿਲਕੁਲ ਢਿੱਲੀਆਂ ਨੇ, ਉਹਨਾਂ ਦੇ ਨਾਲ ਦਰੱਖਤਾਂ ਨੂੰ ਅੱਗ ਪੈ ਕੇ ਸਾਰੇ ਡੰਗਰਾਂ ਨੂੰ ਅੱਗ ਪੈ ਗਈ।
ਕਿੰਨਾ ਕੁ ਨੁਕਸਾਨ ਹੈ ਜਿਹੜਾ ਇਹਨਾਂ ਦਾ ਹੋਇਆ ਲੱਗ?
ਨੁਕਸਾਨ ਤਾਂ ਇਹਨਾਂ ਦਾ ਜੀ, ਵਧੀਆ ਨਸਲ ਦੀਆਂ ਝੋਟੀਆਂ ਸੀਗੀਆਂ, ਘਰ ਦੀਆਂ ਪਾਲੀਆਂ ਹੋਈਆਂ। ਨੁਕਸਾਨ ਇਹਨਾਂ ਦਾ 5 ਤੋਂ 6 ਲੱਖ ਰੁਪਈਏ ਦਾ ਨੁਕਸਾਨ ਆ।
ਜੇ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਇਹ ਤੁਹਾਡੇ ਪਾ ਕੇ ਆਉਂਦੇ ਸੀ ਡੇਅਰੀ 'ਤੇ?
ਦੁੱਧ ਇਹ ਲਗਭਗ ਜੀ 15 ਲੀਟਰ ਇੱਕ ਟਾਈਮ ਦਾ ਹੈ। ਇੱਕ ਅੱਧੀ ਸੂਣੇ ਵਾਲੀ ਸੀਗੀ, ਇੱਕ ਛੋਟੀਆਂ ਕੱਟੀਆਂ ਸੀਗੀਆਂ ਇੱਕ ਦੋ, ਅਤੇ ਹੋਰ ਛੋਟੇ ਵੱਡੇ ਡੰਗਰ ਵੀ ਝੁਲਸੇ ਗਏ ਨੇ।
ਕਿਹਦੀ ਨਲਾਇਕੀ?
ਤੇ ਨਲਾਇਕੀ ਕਿਹਦੀ ਆ ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਨੁਕਸਾਨ ਹੈ?
ਨਲਾਇਕੀ ਤਾਂ ਜੀ ਇਹ ਬਿਜਲੀ ਬੋਰਡ ਦੀ ਓ ਆ। ਦੇਖੋ ਤਾਰਾਂ ਬਿਲਕੁਲ ਢਿੱਲੀਆਂ ਪਈਆਂ ਨੇ, ਇੱਥੇ ਕੋਈ ਹੋਰ ਵੀ ਨੁਕਸਾਨ ਹੋ ਸਕਦਾ ਸੀਗਾ। ਵਿਚਾਰਾ ਮੁੰਡਾ ਨਾ, ਜਦੋਂ ਇਹਨਾਂ ਨੇ ਕਾਹਲੀ ਕਾਹਲੀ ਦੇ ਵਿੱਚ ਸੰਗਲ ਖੋਲ੍ਹੇ ਆ ਅਤੇ ਮੁੰਡੇ ਨੂੰ ਵੀ ਦੇਖ ਲਓ ਸੇਕ ਲੱਗ ਗਿਆ। ਕਿਹਨੂੰ ਨਹੀਂ ਪਿਆਰੀਆਂ ਹੁੰਦੀਆਂ ਹੈਗੀਆਂ ਆਪਣਾ। ਦੇਖੋ ਹੁਣ ਇਹਦੇ ਸਿਰ 'ਤੇ ਇਹ ਗੁਜ਼ਾਰਾ ਕਰਦੇ ਸੀਗੇ, ਗਰੀਬ ਪਰਿਵਾਰ ਆ ਜੀ, ਦੁੱਧ ਦੇ ਸਿਰ 'ਤੇ ਚੱਲਦਾ ਸੀਗਾ। ਅਤੇ ਹੁਣ ਦੇਖ ਲਓ ਕਿੰਨਾ, ਮੰਨ ਲਓ ਵੀ ਸਾਰਾ ਹੀ।
ਜਰੀਤ ਸਿੰਘ ਹੈ ਜੀ, ਪਿੰਡ ਟੋਡਰਪੁਰ।
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਅੱਗ ਲੱਗੀ ਹੈ?
ਅੱਗ ਲੱਗਣ ਨਾਲ ਜੀ ਡੰਗਰ ਨੁਕਸਾਨੇ ਗਏ, ਘਰੋਂ ਘਰ ਦੀਆਂ ਪਾਲੀਆਂ ਝੋਟੀਆਂ ਸੀਗੀਆਂ,
ਕਿੰਨੀਆਂ ਝੋਟੀਆਂ ਸੀਗੀਆਂ ਜਿਹੜੀਆਂ ਨੁਕਸਾਨੀਆਂ ਗਈਆਂ?
ਕਿੰਨੀਆਂ ਸੀਗੀਆਂ?
ਕੀ ਲੱਗਦਾ ਵੀ ਕਿਵੇਂ ਅੱਗ ਹੈ ਜਿਹੜੀ ਲੱਗੀ,
ਚਾਰ ਮੈਸਾਂ ਸੀਗੀਆਂ ਜੀ। ਹਾਂਜੀ।
ਕਿਵੇਂ ਅੱਗ ਲੱਗੀ ਹੈ ਜਿਹੜੀ?
ਅੱਗ ਜੀ ਆਹ ਉਹਦੇ ਨਾਲ ਸਰਕਟ ਨਾਲ, ਬਿਜਲੀ ਸਰਕਟ ਨਾਲ।
ਤੇ ਤੁਸੀਂ ਵੀ ਲਪੇਟ 'ਚ ਆਏ ਅੱਗ ਦੇ?
ਹਾਂਜੀ, ਮੈਂ ਖੋਲ੍ਹਣ ਲੱਗਿਆ, ਬਾਕੀ ਤਾਂ ਖੋਲ੍ਹ ਗਈਆਂ ਦੋ, ਜਿਹੜੀਆਂ ਦੋ ਇੱਧਰ ਸੀਗੀਆਂ, ਦੋ ਪਰੇ ਬੰਨੀਆਂ ਹੋਈਆਂ ਸੀਗੀਆਂ। ਉਹ ਜਾਨੂੰ ਸਰਕਟ ਉਹਦੇ ਉੱਤੇ ਉਹ ਗਿਰ ਗਿਆ ਜੀ, ਉਹਦੇ ਕਰਕੇ ਖੋਲ੍ਹ ਨਹੀਂ ਸਕਿਆ, ਨਹੀਂ ਕੋਸ਼ਿਸ਼ ਤਾਂ ਬਹੁਤ ਕਰੀ ਤੀ।
ਤੁਸੀਂ
ਆਪਣੇ ਹੱਥੀਂ ਪਾਲੀਆਂ ਸਾਰੀਆਂ ਇਹ?
ਹਾਂਜੀ।
ਪੁੱਤਾਂ ਵਾਂਗੂ। ਤੇ ਹੁਣ ਕੀ ਮੰਗ ਕਰਦੇ ਹੋ ਕੀ?
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਸਰਕਾਰ ਤੋਂ ਇਹੀ ਕਰ ਰਹੇ, ਜਿਹੜਾ ਸਾਡਾ ਨੁਕਸਾਨ ਹੋਇਆ।
ਕਿਹਦੀ ਨਲਾਇਕੀ ਲੱਗਦੀ ਹੈ ਇਹ 'ਚ ਜਿਹੜੀ?
ਉਹ ਬਿਜਲੀ ਬੋਰਡ ਦੀ ਨਲਾਇਕੀ ਹੈ ਜੀ, ਤਾਰਾਂ ਜਮ੍ਹਾਂ ਹੀ ਨੇੜੇ ਜਾਂਦੀਆਂ ਸੀ।
ਬਹੁਤ ਔਖੀਆਂ ਜਿਹੜੀਆਂ ਛੋਟੀ ਤੋਂ ਪਾਲੀਆਂ ਹੋਣੀਆਂ।
ਹਾਂਜੀ।
ਝੋਟੀਆਂ ਤੋਂ ਬਣੀਆਂ ਕੀਤੀਆਂ ਨੇ।
ਹਾਂਜੀ।
ਕੰਮਕਾਰ ਜਿਹੜਾ ਵਾ ਗੁਜ਼ਾਰਾ ਕਿਵੇਂ ਕਰਦੇ ਹੋ ਜਿਹੜਾ?
ਦੁੱਧ ਪਾ ਕੇ ਗੁਜ਼ਾਰਾ ਕਰਦੇ ਸੀ, ਘਰ ਦਾ ਖਰਚਾ ਦੁੱਧ ਤੋਂ ਹੀ ਯਾਨੀ ਕਿ।
ਹੁਣ ਕਿਵੇਂ ਦੇਖਦੇ ਹੋ ਜਿਹੜੀਆਂ ਚਲੇ ਗਈਆਂ?
ਇਹ ਭਰਪਾਈ ਹੋ ਜੂ ਇਹਦੀ?
ਦੇਖੋ ਜੀ, ਹੁਣ ਤਾਂ ਅਸੀਂ ਕੀ ਕਹਿ ਸਕਦੇ ਹਾਂ, ਇਹਦੇ ਲੱਗਦਾ ਤਾਂ ਹੈ ਨਹੀਂ ਵੀ ਭਰਪਾਈ ਹੋਊਗੀ।